ਗਿਆਰਾਂ ਫਰਵਰੀ ਨੂੰ ਸਮਰਾਲਾ ਵਿਖੇ ਹੋ ਰਹੀ ਸਟੇਟ ਕਨਵੈਨਸ਼ਨ ਨੂੰ ਲੈ ਕੇ ਪਿੰਡ ਜਕੜੀਆ ਵਿਖੇ ਹੋਈ ਹੰਗਾਮੀ ਮੀਟਿੰਗ। ਅਰੁਨਾ ਚੌਧਰੀ ਦੀ ਅਗਵਾਈ 'ਚ ਦੀਨਾਨਗਰ ਤੋਂ ਸਮਰਾਲਾ ਵਿਖੇ ਸਟੇਟ ਕਨਵੈਨਸ਼ਨ ਲਈ ਜਾਵੇਗਾ ਵੱਡਾ ਕਾਫਲਾ। ਕਾਂਗਰਸ ਪਾਰਟੀ ਵੱਲੋਂ ਸਮਰਾਲਾ ਵਿਖੇ ਗਿਆਰਾਂ ਫਰਵਰੀ ਨੂੰ ਕੀਤੀ ਜਾ ਰਹੀ ਪਹਿਲੀ ਸਟੇਟ ਕਨਵੈਨਸ਼ਨ 'ਚ ਪਾਰਟੀ ਵਰਕਰਾਂ ਦੀ ਸ਼ਮੂਲੀਅਤ ਯਕੀਨੀ ਬਣਾਉਣ ਲਈ ਅੱਜ ਦੀਨਾਨਗਰ ਦੇ ਪਿੰਡ ਜਕੜੀਆ ਵਿਖੇ ਚੇਅਰਮੈਨ ਹਰਵਿੰਦਰ ਸਿੰਘ ਭੱਟੀ ਦੀ ਅਗਵਾਈ 'ਚ ਅਹਿਮ ਮੀਟਿੰਗ ਕੀਤੀ ਗਈ, ਜਿਸ ਵਿੱਚ ਸੂਬਾ ਕੋਆਰਡੀਨੇਟਰ ਨਵਤੇਜਪਾਲ ਸਿੰਘ, ਮੀਡੀਆ ਕੋਆਰਡੀਨੇਟਰ ਪੰਜਾਬ ਜਸਕਰਨ ਕਾਲੋਂ, ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਗੌਤਮ ਸੇਠ ਅਤੇ ਹਲਕਾ ਦੀਨਾਨਗਰ ਕੋਆਰਡੀਨੇਟਰ ਮੈਡਮ ਮਮਤਾ ਦੱਤਾ ਨੇ ਸ਼ਾਮਲ ਹੁੰਦਿਆਂ ਕਨਵੈਨਸ਼ਨ ਸੰਬੰਧੀ ਵਿਸਥਾਰਪੂਰਵਕ ਜਾਣਕਾਰੀ ਦਿੱਤੀ। ਹਲਕਾ ਵਿਧਾਇਕਾ ਅਰੁਨਾ ਚੌਧਰੀ ਦੇ ਦਿਸ਼ਾ ਨਿਰਦੇਸ਼ਾਂ ਤੇ ਹੋਈ ਇਸ ਮੀਟਿੰਗ ਦੌਰਾਨ ਸੂਬਾ ਕੋਆਰਡੀਨੇਟਰ ਨਵਤੇਜਪਾਲ ਸਿੰਘ ਨੇ ਕਿਹਾ ਕਿ ਆਗਾਮੀ ਲੋਕ ਸਭਾ ਚੋਣਾਂ ਦਾ ਐਲਾਨ ਅਗਲੇ ਦਿਨਾਂ 'ਚ ਹੋ ਸਕਦਾ ਹੈ ਅਤੇ ਸਾਰੇ ਜਾਣਦੇ ਹਨ ਕਿ ਕਾਂਗਰਸ ਪਾਰਟੀ ਇਹ ਚੋਣਾਂ ਆਪਣੇ ਬਲਬੂਤੇ ਤੇ ਲੜਨ ਲਈ ਤਿਆਰ ਹੈ। ਇਸ ਦੇ ਲਈ ਪਾਰਟੀ ਦੇ ਹਰੇਕ ਛੋਟੇ ਵੱਡੇ ਲੀਡਰ ਅਤੇ ਵਰਕਰ ਨੂੰ ਹੁਣ ਸਖਤ ਮਿਹਨਤ ਕਰਨੀ ਪਵੇਗੀ ਅਤੇ ਹਰੇਕ ਹਲਕੇ ਤੋਂ ਕਾਂਗਰਸੀ ਉਮੀਦਵਾਰ ਨੂੰ ਜਿਤਾਉਣ ਲਈ ਜ਼ੋਰ ਲਗਾਉਣਾ ਹੋਵੇਗਾ। ਉਹਨਾਂ ਕਿਹਾ ਕਿ ਪਾਰਟੀ ਦੇ ਹੁਕਮਾਂ ਮੁਤਾਬਕ ਗਿਆਰਾਂ ਫਰਵਰੀ ਨੂੰ ਸਮਰਾਲਾ ਵਿਖੇ ਹੋ ਰਹੀ ਪਹਿਲੀ ਸਟੇਟ ਕਨਵੈਨਸ਼ਨ ਵਿੱਚ ਸਮੂਹ ਆਗੂਆਂ ਤੇ ਵਰਕਰਾਂ ਦੀ ਹਾਜ਼ਰੀ ਲਾਜ਼ਮੀ ਹੈ, ਤਾਂ ਜੋ ਉਹ ਪਾਰਟੀ ਦੇ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਦੇ ਵਿਚਾਰ ਸੁਣ ਸਕਣ ਅਤੇ ਚੋਣਾਂ ਸੰਬੰਧੀ ਪਾਰਟੀ ਦਾ ਅਗਲਾ ਪ੍ਰੋਗਰਾਮ ਆਪਣੇ ਆਪਣੇ ਖੇਤਰ ਅੰਦਰ ਲੋਕਾਂ ਤੱਕ ਪਹੁੰਚਾ ਸਕਣ। ਉਧਰ ਇਸ ਕਨਵੈਨਸ਼ਨ ਨੂੰ ਲੈ ਕੇ ਕਾਂਗਰਸੀ ਵਰਕਰਾਂ 'ਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ।
ਸਰ, ਦੱਸ ਦਿਓ ਜਿਹੜੀ ਅੱਜ ਮੀਟਿੰਗ ਕੀਤੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਖੜਗੇ ਸਾਹਿਬ ਦੀ ਜਿਹੜੀ ਫਸਟ ਕਨਵੈਨਸ਼ਨ ਹੋਣ ਡਈ ਹੈ ਇੱਥੇ ਪੰਜਾਬ ਦੇ ਵਿੱਚ ਗਿਆਰਾਂ ਤਰੀਕ ਨੂੰ, ਉਹਨੂੰ ਕਾਮਯਾਬ ਕਰਨ ਵਾਸਤੇ ਕਾਂਗਰਸ ਪਾਰਟੀ ਨੇ ਡਿਸਟ੍ਰਿਕਟ ਕੋਆਰਡੀਨੇਟਰ ਮੈਨੂੰ ਲਾਇਆ ਇੱਥੇ ਗੁਰਦਾਸਪੁਰ ਦੇ ਵਿੱਚ, ਤੇ ਅਸੀਂ ਹਰ ਵਿਧਾਨ ਸਭਾ ਦੇ ਵਿੱਚ, ਹਰ ਬਲਾਕ ਦੇ ਵਿੱਚ, ਹਰ ਪਿੰਡ ਦੇ ਵਿੱਚ ਪਹੁੰਚਣ ਦਾ ਕੰਮ ਕਰਨ ਡਏ ਕਿ ਕਾਰਜਕਰਤਾ ਦੇ ਵਿੱਚ ਜਾ ਕੇ ਉਸ ਕਨਵੈਨਸ਼ਨ ਨੂੰ ਸਫਲ ਕਰਨ ਵਾਸਤੇ ਕਾਰਜਕਰਤਾ ਜਿਹੜਾ ਸਾਡਾ ਉੱਥੇ ਪਹੁੰਚੇ, ਉਹਦੇ ਵਾਸਤੇ ਅਸੀਂ ਇਹ ਮੀਟਿੰਗ ਕੀਤੀ ਸੀਗੀ। ਔਰ ਅੱਜ ਅਸੀਂ ਤੀਸਰੀ ਮੀਟਿੰਗ ਕਰ ਚੁੱਕੇ ਹਾਂ ਔਰ ਜਿਹਦੇ ਵਿੱਚ ਬਹੁਤ ਉਤਸ਼ਾਹ ਆ ਲੋਕਾਂ ਦਾ। ਔਰ ਗਿਆਰਾਂ ਤਰੀਕ ਨੂੰ ਜਿਹੜਾ ਆ, ਮੈਨੂੰ ਲੱਗਦਾ ਕਿ ਗੁਰਦਾਸਪੁਰ ਦੇ ਵਿੱਚੋਂ ਬਹੁਤ ਭਾਰੀ ਸੰਖਿਆ ਦੇ ਵਿੱਚ ਲੋਕ ਪਹੁੰਚਣਗੇ ਉੱਥੇ। ਇਹੋ ਹੀ ਅਪੀਲ ਅਸੀਂ ਲੋਕਾਂ ਨੂੰ ਕਰਨ ਆਏ ਹਾਂ ਔਰ ਸਾਨੂੰ ਆਸ਼ਵਾਸਨ ਲੋਕਾਂ ਨੇ ਦਿੱਤਾ ਕਿ ਹਾਂ ਵੀ ਅਸੀਂ ਪਹੁੰਚਾਂਗੇ।
ਸਰ, ਆਉਣ ਵਾਲੀ ਚੋਣਾਂ ਨੂੰ ਲੈ ਕੇ ਕੀਤੀ ਜਾ ਰਹੀ ਹੈ?
ਹਾਂਜੀ, ਬਿਲਕੁਲ, ਦੋ ਹਜ਼ਾਰ ਚੌਵੀ ਦੇ ਚੁਣਾਵ ਆ ਰਹੇ ਨੇ ਔਰ ਉਸੇ ਨੂੰ ਲੈ ਕੇ ਹਰ ਸਟੇਟ ਦੇ ਵਿੱਚ ਸਾਡੇ ਰਾਸ਼ਟਰੀ ਅਧਿਅਕਸ਼ ਮੱਲਿਕਾਰਜੁਨ ਖੜਗੇ ਜੀ ਜਾ ਰਹੇ ਨੇ ਤੇ ਗਿਆਰਾਂ ਤਰੀਕ ਨੂੰ ਪੰਜਾਬ ਵਿੱਚ ਆ ਰਹੇ ਨੇ ਆਪਣੇ ਵਰਕਰਸ ਦੇ ਨਾਲ ਗੱਲ ਕਰਨ ਵਾਸਤੇ। ਇੱਥੇ ਬੂਥ ਲੈਵਲ ਦੇ ਜਿਹੜੇ ਸਾਡੇ ਵਰਕਰ ਨੇ ਉਹਨਾਂ ਦੇ ਨਾਲ, ਬਲਾਕ ਦੇ ਜਿਹੜੇ ਵਰਕਰ ਨੇ, ਵਿਧਾਨ ਸਭਾ ਦੇ ਨੇ, ਉਹਨਾਂ ਸਾਰੇ ਵਰਕਰ ਦੇ ਨਾਲ ਉਹ ਮੀਟਿੰਗ ਗੱਲਬਾਤ ਕਰਨਗੇ, ਉਹਨਾਂ ਦੀਆਂ ਸਮੱਸਿਆ ਸੁਣਨਗੇ।
ਹਾਂਜੀ।
ਅ, ਮੈਂ ਮਮਤਾ ਦੱਤਾ ਜੀ, ਦੀਨਾਨਗਰ ਦੀ ਕੋਆਰਡੀਨੇਟਰ ਦੇ ਤੌਰ ਤੇ ਮੇਰੀ ਡਿਊਟੀ ਲੱਗੀ ਹੈ ਤੇ ਅੱਜ ਸਾਡੇ ਦੇ ਵਿੱਚ ਸਾਡੇ ਨਵਤੇਜਪਾਲ ਸਿੰਘ ਜੀ ਆਏ ਨੇ, ਇਹਨਾਂ ਦੇ ਡਿਸਟ੍ਰਿਕਟ ਦੇ ਤੌਰ ਤੇ ਡਿਊਟੀ ਲੱਗੀ ਹੈ। ਸਾਡੇ ਪ੍ਰਧਾਨ ਪ੍ਰਭਾਰੀ ਸਾਹਿਬ ਦਵਿੰਦਰ ਯਾਦਵ ਜੀ ਨੇ ਇਹਨਾਂ ਦੀ ਡਿਊਟੀ ਇੱਥੇ ਲਗਾਈ ਹੈ। ਜਿਹੜਾ ਸਾਡਾ ਗਿਆਰਾਂ ਤਰੀਕ ਨੂੰ ਸਾਡੀ ਜਿਹੜੀ ਕਨਵੈਨਸ਼ਨ ਹੋਣ ਜਾ ਰਹੀ ਹੈ ਸਮਰਾਲੇ ਦੇ ਵਿੱਚ, ਉੱਥੇ ਸਾਡੇ ਆਲ ਇੰਡੀਆ ਦੇ ਪ੍ਰੈਜ਼ੀਡੈਂਟ ਸਾਡੇ ਖੜਗੇ ਸਾਹਿਬ ਆ ਰਹੇ ਨੇ। ਉਹਨਾਂ ਦੇ ਉੱਥੇ ਰਹਿਨੁਮਾਈ ਦੇ ਵਿੱਚ ਜਿਹੜੀ ਮੀਟਿੰਗ ਹੋ ਰਹੀ ਹੈ, ਸਾਡੇ ਸਾਰੇ ਵਰਕਰਸ, ਜਿੰਨੇ ਵੀ ਸਾਡੇ ਕਾਂਗਰਸ ਪਾਰਟੀ ਦੇ ਅਹੁਦੇਦਾਰ ਨੇ, ਸਾਡੇ ਬਲਾਕ ਲੈਵਲ ਤੋਂ ਲੈ ਕੇ ਮੰਡਲ ਕਮੇਟੀਆਂ ਦੇ ਜਿਹੜੇ ਸਾਡੇ ਮੈਂਬਰ ਨੇ, ਉਹਨਾਂ ਦੇ ਪ੍ਰਧਾਨ, ਬਲਾਕ ਪ੍ਰੈਜ਼ੀਡੈਂਟ ਜਿਹੜੇ ਸਾਡੇ, ਉਹਨਾਂ ਦੇ ਸਾਰਿਆਂ ਨੂੰ ਉੱਥੇ ਮਾਣ ਤੇ ਸਨਮਾਨ ਮਿਲੇਗਾ ਤੇ ਉਹ ਸਾਡੀ ਕਨਵੈਨਸ਼ਨ ਦੀ ਤਿਆਰੀ ਦੇ ਵਿੱਚ ਸਾਡੇ ਜਿਹੜੇ ਸਾਰਾ ਵਰਕਰ ਸਾਡੇ ਜਿਹੜੇ ਨੇ ਹੁੰਮ ਹੁਮਾ ਕੇ ਉਸ ਸਾਡੀ ਕਨਵੈਨਸ਼ਨ ਦੇ ਵਿੱਚ ਪਹੁੰਚਣ।